ਜਦ ਤੁਸੀਂ ਆਪਣੇ ਖੇਤ ਦੇ ਵਿੱਚ ਬੰਗਲੇ ਦੇਖੋਗੇ ਨਾ ਵੀ ਬੰਗਲੇ ਆਇਓ ਆ, ਇਹਦਾ ਮਤਲਬ ਤੁਹਾਡੀ ਗੁਲਾਬੀ ਸੁੰਡੀ ਆਈ ਹੋ। ਵੈਸੇ ਇਹ ਗੁਲਾਬੀ ਸੁੰਡੀ ਦੇ ਕੋਈ ਜਿਹੜੇ ਨਾ ਇਹਦਾ ਅੰਸ਼ ਹੈਗੇ ਆ, ਉਹ ਬੀਜ ਦੇ ਰਾਹੀਂ ਨਹੀਂ ਆਉਂਦਾ। ਅਸੀਂ ਉਹਨੂੰ ਬੀਜਿਆ ਹੀ ਉਸ ਸਮੇਂ ਆ ਜਿਸ ਵੇਲੇ ਗੁਲਾਬੀ ਸੁੰਡੀ ਨੇ ਕਿਤੇ ਨਾ ਕਿਤੇ ਮੱਖੀਆਂ ਨੇ ਆ ਜਾਣਾ। ਇਹ ਗੁਲਾਬੀ ਸੁੰਡੀ ਆਪਣੇ ਆਪ 'ਚ ਨਹੀਂ ਕੋਈ ਇਹ ਜਾਤੀ ਹੈਗੀ, ਇਹ ਮੱਖੀਆਂ ਹੈਗੀਆਂ। ਇਹਨੇ ਰਾਤ ਨੂੰ ਨਿਕਲਣਾ ਬਾਹਰ ਜ਼ਮੀਨ 'ਚੋਂ, ਰਾਤ ਨੂੰ ਜਿਹੜਾ ਬੂਟੇ ਦੇ ਤਣੇ ਨੂੰ ਖਾ ਕੇ ਨਾ ਵਿੱਚ ਮੁੜ ਕੇ ਫਿਰ ਜ਼ਮੀਨ ਦੇ ਵਿੱਚ ਵੜ ਜਾਣਾ। ਉਹਦੇ ਨਾਲੋਂ ਕਿਤੇ ਅੱਛੀ ਗੱਲ ਹੈ ਭਈ ਅਸੀਂ 10 ਨਵੰਬਰ ਤੋਂ ਪਹਿਲਾਂ ਨਾ ਬਿਜਾਈ ਕਰੀਏ, ਉਹਨਾਂ ਝਾੜ ਵੀ ਕਣਕ ਜ਼ਿਆਦਾ ਮਾਰੇਗੀ ਔਰ ਇਸ ਕੀੜੇ ਦਾ ਖਤਰਾ ਵੀ ਬਹੁਤ ਘੱਟ ਜਾਏਗਾ।
ਠੀਕ ਹੈ। ਹੱਲ ਵੀ ਹੈਗਾ ਇਹਦਾ ਕੋਈ ਕਿ ਨਹੀਂ? PR Panjab ਤੇ ਸਵਾਗਤ ਹੈ ਜੀ ਸਾਰਿਆਂ ਦਾ। ਬਾਪੂ ਮਹਿੰਦਰ ਸਿੰਘ ਦੁਸਾਂਝ ਜੀ ਨਾਲ ਨੇ ਤੇ ਬਾਪੂ ਜੀ ਹੁਣਾਂ ਦੇ ਫਾਰਮ ਦੇ ਉੱਤੇ ਦੁਸਾਂਝ ਖੇਤੀਬਾੜੀ ਫਾਰਮ, ਪਿੰਡ ਜਗਤਪੁਰ, ਨੇੜੇ ਮੁਕੰਦਪੁਰ ਦੇ ਆ ਜੀ ਤੇ ਤਹਿਸੀਲ ਬੰਗਾ ਆ ਇਹਨਾਂ ਦੀ ਤੇ ਜ਼ਿਲ੍ਹਾ ਜੀ ਸ਼ਹੀਦ ਭਗਤ ਸਿੰਘ ਨਗਰ। ਗੱਲਾਂ ਬਾਤਾਂ ਕੁਝ ਹੋ ਰਹੀਆਂ ਸੀ, ਗੱਲ ਚੱਲ ਪਈ ਵੀ ਕਣਕ ਦੀ ਜਿਹੜੀ ਬਿਜਾਈ ਆ ਉਹ ਤੇ ਗੱਲ ਚੱਲ ਰਹੀ ਸੀ, ਸੋਚਿਆ ਕਿ ਕੁਝ ਰਿਕਾਰਡਿੰਗ ਕਰ ਦਈਏ। ਬਾਪੂ ਜੀ ਸਵਾਗਤ ਹੈ ਪਹਿਲਾਂ ਤਾਂ PR Punjab ਦੇ ਉੱਤੇ। ਅੱਜ ਕੱਲ ਟ੍ਰੈਂਡ ਚੱਲ ਪਿਆ ਵੀ ਬਹੁਤ ਛੇਤੀ ਅਸੀਂ ਅਗੇਤੀਆਂ ਬਿਜਾਈਆਂ ਕਰਨ ਲੱਗ ਪਏ। ਅਗੇਤੀ ਬਿਜਾਈ ਜਿਹੜੀ ਆ ਉਹ ਸਾਡੇ ਲਈ ਕਈ ਸਮੱਸਿਆਵਾਂ ਵੀ ਪੈਦਾ ਕਰ ਰਹੀ ਆ। ਅੰਤ ਨੂੰ ਬਾਅਦ ਵਿੱਚ ਉਹਨਾਂ ਸਮੱਸਿਆਵਾਂ ਨਾਲ ਜੂਝਣ ਦੇ ਲਈ ਕਿਸਾਨ ਜਿਹੜਾ ਮਜਬੂਰ ਹੋ ਜਾਂਦਾ, ਫਿਰ ਉਹਦੇ ਕੋਲ ਹੱਲ ਵੀ ਨਹੀਂ ਨਿਕਲਦੇ ਤੇ ਫਿਰ ਨੁਕਸਾਨ ਉਹਦਾ ਕਿ ਸਾਡੇ ਝਾੜ ਤੇ ਉਹਦਾ ਅਸਰ ਪੈਂਦਾ। ਅਗੇਤੀ ਬਿਜਾਈ ਦੇ ਉੱਤੇ ਜੇ ਆਪਾਂ ਗੱਲ ਕਰੀਏ, ਤੁਸੀਂ ਇਹਦੇ ਹੱਕ 'ਚ ਆ ਜਾਂ ਇਹਦੇ ਬੜਾ ਵਿਰੋਧ 'ਚ ਹੀ ਆ?
ਚਲੋ ਮੈਂ ਹੁਣ ਗੱਲ ਕਰਨੀ ਆ, ਮੈਂ ਆਪਣਾ ਦ੍ਰਿਸ਼ਟੀਕੋਣ ਤੁਹਾਨੂੰ ਦੱਸ ਹੀ ਦੇਣਾ ਹੈ।
ਹਾਂਜੀ
ਗੱਲ ਇਹ ਆ ਵੀ ਸਭ ਤੋਂ ਪਹਿਲਾਂ ਮੈਨੂੰ ਆਗਿਆ ਦਿਓ PR Punjab channel ਦੇ ਸਰੋਤਿਆਂ ਨੂੰ ਨਮਸਕਾਰ ਕਰਨ ਦੀ।
ਜੀ
ਉਸ ਤੋਂ ਬਾਅਦ ਆਪਾਂ ਸੰਵਾਦ ਰਚਾਉਂਦੇ ਹਾਂ ਤਾਂ ਕਿ ਸਰੋਤੇ ਵੀ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋ ਸਕਣ।
ਜੀ ਜੀ।
ਇਹ ਆ ਵੀ ਇੱਕ ਹੋੜ ਲੱਗ ਗਈ ਹੈ, ਇੱਕ ਤੇਜ਼ੀ ਆ ਗਈ ਹੈ ਕਿਸਾਨੀ ਦੇ ਵਿੱਚ।
ਹੂੰ ਹੂੰ
ਚਲੋ ਅੱਛੀ ਗੱਲ ਹੈ, ਮਾੜੀ ਨਹੀਂ ਹੈ, ਭਈ ਫਟਾਫਟ ਕੰਮ ਖਿੱਚ ਦਿਓ।
ਹੂੰ ਹੂੰ
ਝੋਨੇ 'ਚ ਵੀ ਇਹੀ ਕਰ ਰਹੇ ਆ, ਅਗੇਤਾ ਝੋਨਾ ਲਾ ਕੇ ਉਹਦਾ ਇੰਨਾ ਨੁਕਸਾਨ ਸਾਡੇ ਕੁਦਰਤੀ ਸਰੋਤਾਂ ਦਾ ਹੋ ਰਿਹਾ ਜਿਹੜਾ ਬਿਆਨ ਨਹੀਂ ਕੀਤਾ ਜਾ ਸਕਦਾ।
ਹੂੰ
ਔਰ ਉਹੀ ਗਲਤੀ ਕਰ ਰਹੇ ਹਾਂ ਅਸੀਂ ਹਾੜ੍ਹੀ ਦੇ ਵਿੱਚ ਕਣਕ ਨੂੰ ਅਗੇਤੀ ਬੀਜਣ ਦਾ।
ਹੂੰ
ਕਣਕ ਜੇ ਅਗੇਤੀ ਬੀਜਦੇ ਹਾਂ, ਇਹ ਜਿਹੜੀ ਹੈ ਅਸੀਂ ਸੋਚਦੇ ਹਾਂ ਕਿ ਅੱਧ ਅਕਤੂਬਰ 'ਤੇ ਬੀਜ ਦਈਏ। ਅੱਜ ਅੱਧ ਅਕਤੂਬਰ 'ਚ ਵੀ ਬੀਜੀਆਂ ਲੋਕਾਂ ਨੇ ਕਣਕਾਂ, ਅਤੇ ਆਖਰ ਦੇ ਵਿੱਚ ਤਾਂ ਹੁਣ ਅਕਤੂਬਰ ਦੇ ਆ ਕੇ ਭਰ ਪੈ ਗਿਆ ਕਣਕ ਦੀ ਬਿਜਾਈ ਦਾ।
ਹੂੰ ਹੂੰ
ਹੁਣ ਚੱਕਰ ਵੱਡਾ ਇਹ ਆ, ਜਿਹੜੀ ਕਣਕ ਦੀ ਅਗੇਤੀ ਬਿਜਾਈ ਕਰਦੇ ਹਾਂ ਆਪਾਂ, ਅਗੇਤੀ ਬੀਜੀ ਕਣਕ ਨੂੰ ਝਾੜ ਮਾਰਨ ਲਈ ਤਾਂ ਚਾਹੀਦੀ ਠੰਡ,
ਹੂੰ ਹੂੰ
30 ਡਿਗਰੀ ਸੈਲਸੀਅਸ ਤੋਂ ਹੇਠਾਂ ਤਾਪਮਾਨ ਚਾਹੀਦਾ ਹੈ, ਅਤੇ ਪੱਕਣ ਵੇਲੇ ਇਹਨੂੰ ਚਾਹੀਦੀ ਗਰਮੀ।
ਹੂੰ
ਕਈ ਵਾਰੀ ਲੇਟ ਜਾ ਕੇ ਜੇ ਅਗੇਤੀ ਬੀਜ ਦਿੰਦੇ ਆ, ਉਹ ਠੰਡ ਵਿੱਚ ਹੀ ਨਿਸਰ ਜਾਂਦੀ ਆ, ਕੋਰੇ ਦਾ ਸ਼ਿਕਾਰ ਹੋ ਜਾਂਦੀ ਹੈ, ਦਾਣੇ ਫੋਕੇ ਰਹਿ ਜਾਂਦੇ ਆ। ਸੋ ਇਸ ਕਰਕੇ ਜੋ ਵਿਗਿਆਨੀਆਂ ਨੇ ਤਰੀਕਾਂ ਨਿਸ਼ਚਿਤ ਕੀਤੀਆਂ ਨਾ, ਸਾਡੇ ਖੇਤੀ ਵਿਗਿਆਨੀਆਂ ਨੇ, ਉਹਨਾਂ ਦੇ ਅਨੁਸਾਰ ਹੀ ਜਿਹੜੀ ਵਿਉਂਤਬੰਦੀ ਕਰਨੀ ਚਾਹੀਦੀ ਹੈ ਕਣਕ ਦੀ ਬਿਜਾਈ ਦੀ। ਹੁਣ ਜਿਹੜਾ ਸਭ ਤੋਂ ਅਨੁਕੂਲ ਸਮਾਂ ਹੈ ਕਣਕ ਦੀ ਬਿਜਾਈ ਦਾ, ਵੈਸੇ ਸਾਡੇ ਸਾਇੰਟਿਸਟਾਂ ਨੇ ਕਿਹਾ ਵੀ ਇਹਦੇ ਅਕਤੂਬਰ ਦੇ ਅਖੀਰਲੇ ਹਫ਼ਤੇ ਤੋਂ ਲੈ ਕੇ 21 ਨਵੰਬਰ ਤੱਕ ਬਰਾਬਰ ਝਾੜ ਲੈ ਸਕਦੇ ਹਾਂ ਬਿਜਾਈ ਕਰਕੇ ਕਿਸੇ ਵੀ ਸਮੇਂ। ਜੇ 21 ਨਵੰਬਰ ਤੱਕ ਲੈ ਸਕਦੇ ਹਾਂ ਤਾਂ ਸਾਡੇ ਵਾਸਤੇ ਅਨੁਕੂਲ ਸਮਾਂ ਰਹੇਗਾ 10 ਤੋਂ 20 ਨਵੰਬਰ ਦਾ। ਹੁਣ ਜਿਹੜੀ ਗੁਲਾਬੀ ਸੁੰਡੀ ਆ, ਇਹਨੇ ਜਦੋਂ 30 ਡਿਗਰੀ ਸੈਲਸੀਅਸ ਤੋਂ ਉੱਪਰ ਤਾਪਮਾਨ ਹੋਣਾ ਜਾਂ ਇੱਥੇ ਤੱਕ ਹੋਣਾ, ਫਿਰ ਉਹਨ ਹਮਲਾਵਰ ਹੋਣਾ ਹੈ।
ਕੀ ਇਹਦੇ ਵਿੱਚ ਅਗੇਤੀ ਬਿਜਾਈ ਦਾ ਵੀ ਕੁਝ ਹੱਥ ਆ ਜਾਂ ਸਮੱਸਿਆਵਾਂ ਬੀਜ 'ਚ ਨੇ ਜਾਂ ਕੋਈ ਖਾਦਾਂ ਸਪਰੇਹਾਂ ਦੀ ਸਮੱਸਿਆ, ਕਾਹਦੇ 'ਚ ਆ, ਕਿੱਥੇ ਸਮੱਸਿਆ ਆ?
ਨਹੀਂ, ਇਹ ਬੀਜ ਦੇ ਵਿੱਚ ਕੋਈ ਸਮੱਸਿਆ ਨਹੀਂ ਹੋ ਸਕਦੀ।
ਹੂੰ।
ਕੋਸ਼ਿਸ਼ ਕਰਨੀ ਚਾਹੀਦੀ ਵੀ ਸਰਟੀਫਾਈਡ ਬੀਜ ਜਿਹੜਾ ਉਹ ਹੀ ਬੀਜਿਆ ਜਾਵੇ।
ਹੂੰ।
ਐਗਰੀਕਲਚਰ ਯੂਨੀਵਰਸਿਟੀ ਤੋਂ ਦੋ ਤਰ੍ਹਾਂ ਦੇ ਮਿਲਦੇ ਨੇ, ਸਰਟੀਫਾਈ ਵੀ, TL ਵੀ, ਅਤੇ ਡਿਪਾਰਟਮੈਂਟ ਐਗਰੀਕਲਚਰ ਵਿੱਚੋਂ ਸਾਰੇ ਦਾ ਸਾਰਾ ਸਰਟੀਫਾਈਡ ਬੀਜ ਆਉਂਦਾ ਹੈ, ਉਹਨੂੰ ਬੀਜ ਨੂੰ ਪਹਿਲ ਜਾਣੀ।
ਹੂੰ।
ਵੈਸੇ ਇਹ ਗੁਲਾਬੀ ਸੁੰਡੀ ਦੇ ਕੋਈ ਜਿਹੜੇ ਨਾ ਕੀੜੇ ਇਹਦਾ ਅੰਸ਼ ਹੈਗੇ ਆ, ਉਹ ਬੀਜ ਦੇ ਰਾਹੀਂ ਨਹੀਂ ਆਉਂਦੇ। ਇਹ ਕਈ ਵਾਰੀ ਹੋ ਜਾਂਦਾ ਆ ਭਈ ਇਹ ਆਪਾਂ ਜਿਹੜਾ ਕੱਖ ਕੰਨ ਖੇਤਾਂ 'ਚ ਪਿਆ ਰਹਿੰਦਾ ਆ ਅਤੇ ਮਿੱਟੀ ਦੇ ਵਿੱਚ ਵੀ ਕਈ ਕੁਛ ਪਿਆ, ਬੰਨਿਆਂ 'ਤੇ ਘਾਹ ਜਿਹੜਾ ਉਹ ਰਹਿੰਦਾ, ਉਹਦੇ ਵਿੱਚ ਇਹ ਕੀੜੇ ਨਾ ਆਪਣੇ ਆਪ ਨੂੰ ਸਰਦੀਆਂ ਦੇ ਵਿੱਚ ਫਿਰ ਇਹ ਜ਼ਮੀਨ ਵਿੱਚ ਚਲੇ ਜਾਂਦੇ ਆ।
ਹੂੰ।
ਗਰਮੀਆਂ ਨੂੰ ਫਿਰ ਇਹ ਇਹਨਾਂ ਦੇ ਪਿਓਪੇ ਜਿਹੜੇ ਆ ਉਹ ਜਿੰਦਾ ਹੁੰਦੇ ਆ ਅਤੇ ਫਿਰ ਇਹ ਹਮਲਾਵਰ ਹੁੰਦੇ ਆ ਫਸਲਾਂ ਦੇ ਉੱਤੇ।
ਹੂੰ।
ਹੁਣ ਗੁਲਾਬੀ ਸੁੰਡੀ ਦਾ ਚੱਕਰ ਇਹ ਆ ਭਈ ਬਹੁਤ ਸਾਰੇ ਕਿਸਾਨਾਂ ਨੂੰ ਇਹ ਵਹਿਮ ਰਿਹਾ, ਮੇਰੇ ਕੋਲ ਇੱਥੇ ਕਿਸਾਨ ਆਉਂਦੇ ਰਹੇ ਬਹੁਤ ਸਾਰੇ, ਭਈ ਤੁਸੀਂ ਕਹਿੰਦੇ ਪਰਾਲੀ ਨੂੰ ਅੱਗ ਨਾ ਲਾਓ, ਆ ਪਰਾਲੀ ਕਰਕੇ ਸਾਡੀ ਇਹ ਨਾ ਗੁਲਾਬੀ ਸੁੰਡੀ ਦਾ ਨੁਕਸਾਨ ਹੋਇਆ।
ਹੂੰ। ਹੂੰ। ਹਾਂ, ਉਹ ਇਹ ਮੰਨਦੇ ਨੇ।
ਮੈਂ ਇੱਥੇ ਟਰਾਇਲ ਵਾਸਤੇ ਮੱਕੀ ਲਾਈ ਹੋਈ ਸੀ, ਮੈਂ ਮੱਕੀ ਤੋਂ ਬਾਅਦ ਕਣਕ ਬੀਜੀ ਅਗੇਤੀ, ਭਈ ਦੇਖੀਏ ਮੱਕੀ ਦੇ ਵੱਢ ਕੀ ਆ।
ਹੂੰ। ਹੂੰ।
ਜਿੰਨਾ ਮੇਰੇ ਝੋਨੇ ਦੇ ਵੱਢ ਦੇ ਵਿੱਚ ਹਮਲਾ ਕੀਤਾ ਗੁਲਾਬੀ ਸੁੰਡੀ ਨੇ, ਉਹਦੇ ਨਾਲੋਂ ਜ਼ਿਆਦਾ ਮੱਕੀ ਵਾਲੇ ਵੱਢ ਦੇ ਵਿੱਚ ਕੀਤਾ। ਤਾਂ ਇੱਥੋਂ ਇਹ ਹੋਇਆ, ਕਾਰਨ ਇਹ ਆ ਵੀ ਉਹ ਜਿਹੜਾ ਅਸੀਂ ਉਹਨੂੰ ਬੀਜਿਆ ਹੀ ਉਸ ਸਮੇਂ ਆ ਜਿਸ ਵੇਲੇ ਗੁਲਾਬੀ ਸੁੰਡੀ ਨੇ ਕਿਤੇ ਨਾ ਕਿਤੇ ਮੱਖੀਆਂ ਨੇ ਆ ਜਾਣਾ।
ਕਾਰਨ?
ਇਹ ਗੁਲਾਬੀ ਸੁੰਡੀ ਆਪਣੇ ਆਪ 'ਚ ਨਹੀਂ ਕੋਈ ਇਹ ਜਾਤੀ ਹੈਗੀ, ਇਹ ਮੱਖੀਆਂ ਹੈਗੀਆਂ ਜਿਹੜੀਆਂ ਬੱਚੇ ਦਿੰਦੀਆਂ, ਜਿਹਨੂੰ ਅਸੀਂ ਗੁਲਾਬੀ ਸੁੰਡੀ ਕਹਿੰਦੇ ਹਾਂ।
ਹੂੰ। ਹੂੰ।
ਇਹਨੇ ਤਾਂ ਦੂਰ ਦੁਰਾਡਿਓਂ ਉੱਡ ਕੇ ਤਾਂ ਮੱਖੀਆਂ ਨੇ ਤਾਂ ਕਿਤੇ ਦੀ ਕਿਤੇ ਚਲੇ ਜਾਣਾ, ਉੱਥੇ ਜਾ ਕੇ ਆਪਣੇ ਬੱਚੇ ਦੇ ਦੇਣੇ ਆ।
ਹੂੰ।
ਇਹ ਨਹੀਂ ਹੈ ਕਿ ਝੋਨੇ ਦੀ ਪਰਾਲੀ ਦੇ ਵਿੱਚੋਂ ਨਿਕਲਣਾ। ਉੱਦਾਂ ਇਹ ਠੀਕ ਆ ਗੱਲ ਪਈ ਆਲਾ ਦੁਆਲਾ ਸਾਫ਼ ਸੁਥਰਾ ਰੱਖਣਾ ਚਾਹੀਦਾ ਫਸਲਾਂ ਦਾ, ਸਾਰਾ ਸਾਲ ਨਾ ਝਾੜ ਝੰਗਾੜ ਨਹੀਂ ਚਾਹੀਦਾ ਹੈ। ਅਤੇ ਉਹਦੇ ਲਈ ਇਹ ਆ ਵੀ ਇਹ ਗੁਲਾਬੀ ਸੁੰਡੀ ਨੇ ਜਿਹੜਾ ਉਡਾਰੀਆਂ ਮਾਰ ਕੇ ਨਾ ਕਿਤੇ ਦੀ ਕਿਤੇ ਚਲੇ ਜਾਣਾ। ਹੁਣ ਇਹਦੇ 'ਚ ਬੜੀ ਮੁਸ਼ਕਲ ਜਿਹੜੀ ਆ ਰਹੀ ਆ ਉਹ ਇਹ ਆ, ਇਹ ਸੁੰਡੀ ਜਿਹੜੀ ਸਰਗਰਮ ਹੁੰਦੀ ਆ ਦਾਣੇ ਨੂੰ ਬੂਟਿਆਂ ਨੂੰ ਖਾਣ ਵਾਸਤੇ, ਇਹ ਰਾਤ ਨੂੰ ਹੁੰਦੀ ਹੈ। ਇਹਨੇ ਰਾਤ ਨੂੰ ਨਿਕਲਣਾ ਬਾਹਰ ਜ਼ਮੀਨ ਚੋਂ, ਰਾਤ ਨੂੰ ਜਿਹੜਾ ਬੂਟੇ ਦੇ ਤਣੇ ਨੂੰ ਖਾ ਕੇ ਨਾ ਵਿੱਚ ਮੁੜ ਕੇ ਫਿਰ ਜ਼ਮੀਨ ਦੇ ਵਿੱਚ ਵੜ ਜਾਣਾ।
ਹੂੰ। ਅੱਛਾ ਜੀ।
ਹੁਣ ਰਾਤ ਨੂੰ ਤਾਂ ਸਪਰੇਅ ਹੋ ਨਹੀਂ ਸਕਦੀ, ਸਪਰੇਅ ਉਸ ਹਾਲਤ ਵਿੱਚ ਅਸਰ ਹੀ ਨਹੀਂ ਕਰੇਗੀ, ਨਹੀਂ ਅਸਰ ਕਰੇਗੀ ਉਹ, ਕਿਉਂਕਿ ਬਾਹਰ ਤੋਂ ਨਿਕਲਣਾ ਹੀ ਨਹੀਂ।
ਹੂੰ। ਹੂੰ।
ਜ਼ਮੀਨ ਦੇ ਵਿੱਚ ਵੜੀ ਸੁੰਡੀ ਨੂੰ ਕਿੱਦਾਂ ਸਪਰੇਅ ਨਾਲ ਮਾਰ ਸਕਾਂਗੇ?
ਹੂੰ।
ਅੱਛਾ, ਫਿਰ ਪੋਲੂਸ਼ਨ ਹੋਏਗਾ ਜ਼ਹਿਰਾਂ ਦਾ, ਫਿਰ ਖਰਚਾ ਹੋਏਗਾ ਜ਼ਹਿਰਾਂ ਦਾ। ਉਹਦੇ ਨਾਲੋਂ ਕਿਤੇ ਅੱਛੀ ਗੱਲ ਹੈ ਭਈ ਅਸੀਂ 10 ਨਵੰਬਰ ਤੋਂ ਪਹਿਲਾਂ ਨਾ ਬਿਜਾਈ ਕਰੀਏ, ਜਾਂ ਫਿਰ 10 ਤੋਂ ਲੈ ਕੇ 20 ਦੇ ਵਿਚਾਲੇ ਕਿਤੇ ਨਵੰਬਰ ਦੇ ਕਣਕ ਦੀ ਬਿਜਾਈ ਕੀਤੀ ਜਾਵੇ। ਉਹਨਾਂ ਝਾੜ ਵੀ ਕਣਕ ਜ਼ਿਆਦਾ ਮਾਰੇਗੀ ਔਰ ਇਸ ਕੀੜੇ ਦਾ ਖਤਰਾ ਵੀ ਬਹੁਤ ਘੱਟ ਜਾਏਗਾ।
ਠੀਕ ਹੈ।
ਐਤਕੀ ਹਾਂ
ਤੁਹਾਡੇ ਕਹਿਣ ਦਾ ਮਤਲਬ ਆ ਵੀ ਜਿਹੜੀ ਬਿਜਾਈ ਆ ਉਹ 10 ਨਵੰਬਰ ਤੋਂ ਬਾਅਦ ਚ ਹੀ ਕੀਤੀ ਜਾਵੇ।
ਬਾਅਦ ਹੀ ਕੀਤੀ ਜਾਵੇ।
ਹੂੰ।
ਹੁਣ ਐਤਕੀ ਕੁਛ ਹਾਲਾਤ ਨੇ ਮਦਦ ਕੀਤੀ ਹੈ, ਇੱਕਦਮ ਥੋੜ੍ਹਾ ਜਿਹਾ ਮੇਰੇ ਇਲਾਕੇ 'ਚ ਤਾਂ ਮੀਂਹ ਪੈ ਕੇ ਤਾਂ ਤਾਪਮਾਨ ਥੱਲੇ ਆ ਗਿਆ।
ਹੂੰ। ਕਾਫੀ ਥਾਈਂ ਪੈ ਗਿਆ।
ਮੇਰੇ ਖਿਆਲ 'ਚ ਹੁਣ ਗੁਲਾਬੀ ਸੁੰਡੀ ਦਾ ਜਿਹੜਾ ਹਮਲਾ ਹੈ ਸਾਡੇ ਸ਼ਾਇਦ ਉਹ ਹੁਣ ਨਾ ਹੋਵੇ, ਕਿਉਂਕਿ ਠੰਡ ਆ ਗਈ ਹੈ।
ਹੂੰ।
ਹੁਣ ਤਾਪਮਾਨ ਠੰਡਾ ਹੀ ਹੋਣਾ, ਗਰਮ ਹੋਣਾ ਨਹੀਂ ਹੈ।
ਹੂੰ।
ਜੇ ਕਿਤੇ ਹੋਰ ਕਿਣੀਆਂ ਪੈ ਗਈਆਂ ਤਾਂ ਜ਼ਿਆਦਾ ਠੰਡਾ ਹੋ ਜਾਣਾ,
ਹੂੰ। ਕਈ ਥਾਈਂ ਤਾਂ ਗੜੇਮਾਰੀ ਹੋ ਗਈ।
ਉਹ ਜ਼ਿਆਦਾ ਠੰਡ ਵੱਧ ਜਾਣੀ ਉੱਥੇ।
ਹੂੰ।
ਹੁਣ ਜਿਹੜਾ ਇਹਦੀ ਪਛਾਣ ਕਰਨ ਦਾ ਹੈ, ਜਦ ਆਪਾਂ ਪਾਣੀ ਦੇਣਾ ਨਾ ਪਹਿਲਾਂ ਜਾਂ ਰੌਣੀ ਕਰਨੀ, ਰੌਣੀ ਵੇਲੇ ਪਾਣੀ ਦੇਣ ਵੇਲੇ ਖਾਸ ਕਰਕੇ ਜਦ ਤੁਸੀਂ ਆਪਣੇ ਖੇਤ ਦੇ ਵਿੱਚ ਬੰਗਲੇ ਦੇਖੋਗੇ ਨਾ ਵੀ ਬੰਗਲੇ ਆਇਓ ਆ, ਇਹਦਾ ਮਤਲਬ ਤੁਹਾਡੀ ਗੁਲਾਬੀ ਸੁੰਡੀ ਆਈ ਹੋ।
ਹੂੰ। ਹੂੰ।
ਪਛਾਣ ਕਰਨ, ਹਾਂ, ਪਛਾਣ ਕਰਨ ਦਾ ਇਹ ਤਰੀਕਾ ਹੈ।
ਅੱਛਾ। ਹੂੰ।
ਹੁਣ ਇਹ ਜਿਹੜੇ ਪੰਛੀ ਹੈ, ਬੰਗਲੇ ਹੈ ਜਾਂ ਹੋਰ ਪੰਛੀ ਹੈ, ਬਗਲੇ ਖਾਸ ਕਰਕੇ ਇਹ ਮਾਸਾਹਾਰੀ ਹੈ, ਇਹ ਖਾਂਦੇ ਸੁੰਡੀਆਂ, ਇਹਨਾਂ ਦੀ ਮਨ ਭਾਉਂਦੀ ਖੁਰਾਕ ਜਿਹੜੀ ਸੁੰਡੀਆਂ ਹੀ ਆ।
ਹੂੰ।
ਇਹ ਹਰ ਥਾਂ ਜਦੋਂ ਜੰਤਰ ਨੂੰ ਖਾ ਜਾਂਦੀ ਹੈ ਸੁੰਡੀ, 2 ਦਿਨ ਦੇ ਵਿੱਚ ਸਾਰਾ ਚੱਟ ਕਰ ਦਿੰਦੀ ਹੈ। ਉਦੋਂ ਫਿਰ ਬੰਗਲੇ ਆਇਓ ਹੁੰਦੇ ਜੰਤਰ ਦੀ, ਛੋਟਾ ਛੋਟਾ ਜਿਹਾ ਜੰਤਰ ਹੁੰਦਾ ਸਾਡਾ, ਬੰਗਲਿਆਂ ਤੋਂ ਪਛਾਣ ਹੁੰਦੀ ਆ ਵੀ ਹੁਣ ਇੱਥੇ ਸੁੰਡੀਆਂ ਦਾ ਹਮਲਾ ਹੋ ਗਿਆ ਹੈ।
ਹੂੰ।
ਸੋ ਰਲਾ ਮਿਲਾ ਕੇ ਜਿਹੜਾ ਖੇਚਲ ਨੂੰ ਘਟਾਉਣ ਦਾ, ਖਰਚੇ ਨੂੰ ਘਟਾਉਣ ਦਾ ਅਤੇ ਹੋਰ ਪਰੇਸ਼ਾਨੀਆਂ ਨੂੰ ਘਟਾਉਣ ਦਾ, ਪੋਲੂਸ਼ਨ ਨੂੰ ਘਟਾਉਣ ਦਾ, ਉਹ ਇਹੀ ਆ ਵੀ ਠੀਕ ਸਮੇਂ 'ਤੇ ਜਦੋਂ ਤਾਪਮਾਨ ਥੱਲੇ ਆ ਜਾਏ ਕਣਕ ਦੀ ਬਿਜਾਈ ਉਸੇ ਸਮੇਂ ਕੀਤੀ ਜਾਵੇ, ਪਹਿਲਾਂ ਨਾ ਕੀਤੀ ਜਾਵੇ।
ਹੂੰ।
ਜਿਹੜੀ ਫਟਾਫਟ ਅੱਗੇ ਤੋਂ ਅੱਗੇ ਹੋ ਕੇ ਜਿਹੜੀ ਭੇਡ ਚਾਲ ਹੈ ਨਾ, ਉਹਦੇ ਨੁਕਸਾਨ ਹੋ ਸਕਦੇ।
ਜਾਣੀ ਕਿ ਮਤਲਬ ਇਹ ਵੀ ਬਣ ਜਾਂਦਾ ਵੀ ਤੁਹਾਡੇ ਕਹਿਣ ਦਾ ਅਰਥ ਇਹ ਆ ਵੀ ਜਿਹੜੀ ਬਿਜਾਈ ਆ ਉਹ ਪਹਿਲਾਂ ਕਰ ਦੇਣਾ ਵੀ ਇੱਕ ਸੁੰਡੀ ਦੇ ਪੈਣ ਦਾ ਇੱਕ ਕਾਰਨ ਹੁੰਦਾ।
ਹੂੰ ਹਾਂ ਹਾਂ, ਵੱਡਾ ਕਾਰਨ ਇਹੀ ਹੈ। ਹਾਂ ਹਾਂ ਹਾਂ,
ਹੱਲ ਵੀ ਹੈਗਾ ਇਹਦਾ ਕੋਈ ਕਿ ਨਹੀਂ?
ਨਹੀਂ, ਹਾਲ ਇਹਦਾ ਕੈਮੀਕਲ ਦੇ ਨਾਲ ਤਾਂ ਕਾਮਯਾਬ ਨਹੀਂ ਹੋਇਆ।
ਅੱਛਾ ਜੀ, ਕੋਈ ਕਾਮਯਾਬੀ ਨਹੀਂ।
ਹੁਣ ਦਾਣੇਦਾਰ ਦਵਾਈਆਂ ਪਾ ਸਕਦੇ ਹਾਂ।
ਹੂੰ।
ਮੇਰਾ ਆਪਣਾ ਤਜਰਬਾ, ਯੂਨੀਵਰਸਿਟੀ ਦੇ ਸਾਡੇ ਜਿਹੜੇ ਵਿਗਿਆਨੀ ਉਹਨਾਂ ਨੇ ਨਹੀਂ ਸਿਫਾਰਿਸ਼ ਕੀਤੀ ਹੈ ਇਹ।
ਹੂੰ।
ਅਤੇ ਦਾਣੇਦਾਰ ਦਵਾਈਆਂ ਪਾ ਸਕਦੇ ਹਾਂ ਆਪਾਂ ਕੋਈ 4-5 ਕਿੱਲੋ ਖੇਤ ਦੇ ਹਿਸਾਬ ਨਾਲ ਟਰਾਇਲ ਕਰਕੇ ਦੇਖ ਲੈਣ, ਇਹ ਨਾ ਹੋਵੇ ਮੇਰੇ ਕਹਿਣ 'ਤੇ ਸਾਰੇ ਦਵਾਈ ਪਾ ਦਿੱਤੀ ਜਾਵੇ।
ਹੂੰ।
ਉਹ ਪਹਿਲੇ ਪਾਣੀ ਦੇ ਮੋਹਰੇ ਪਾ ਕੇ ਦੇਖ ਸਕਦੇ ਹਾਂ, ਸ਼ਾਇਦ ਕਾਮਯਾਬ ਹੋ ਜਾਏ। ਐਤਕੀ ਮੈਂ ਇਹ ਟਰਾਇਲ ਕਰਨਾ ਹੈ, ਪਰ ਉਹ ਹਾਲੇ ਪਹਿਲਾਂ ਅਸੀਂ ਦੇਖ ਲਈਏ। ਪਹਿਲਾਂ ਮੈਂ ਯੂਨੀਵਰਸਿਟੀ ਨਾਲ ਵਿਚਾਰ ਕਰਨਾ, ਵਿਗਿਆਨੀਆਂ ਦੇ ਨਾਲ, ਵੀ ਇਸ ਤਰ੍ਹਾਂ ਕੁਝ ਫਰਕ ਪਿਆ ਹੈ, ਇਹ ਤੁਸੀਂ ਖੋਜ ਕਰੋ, ਇਹਨੂੰ ਫਿਰ ਅੱਗੇ ਵਧਾਈਏ ਇਸ ਤਜਰਬੇ ਨੂੰ।
ਜੀ।
ਤਾਂ ਇਹਦਾ ਟਰਾਇਲ ਕਰ ਰਹੇ ਹਾਂ, ਯੂਨੀਵਰਸਿਟੀ ਵੱਲੋਂ ਵੀ ਹੋ ਰਹੇ ਹੈ, ਮੈਂ ਵੀ ਆਪਣੇ ਤੌਰ 'ਤੇ ਕਰ ਰਿਹਾ। ਮੈਂ ਉੱਥੇ ਦੇਖਣ ਜਾਂਦਾ ਵੀ ਉਹਨਾਂ ਨੇ ਕੀ ਕੁਛ ਕੀਤਾ, ਮੈਂ ਉਹਨਾਂ ਨੂੰ ਜਾ ਕੇ ਦੱਸਦਾ ਮੈਂ ਆਹ ਕੁਛ ਕੀਤਾ ਯਾਰ, ਇਹ 'ਤੇ ਖੋਜ ਕਰੋ।
ਹੂੰ।
ਸੋ ਇਸ ਤਰ੍ਹਾਂ ਕੋਸ਼ਿਸ਼ਾਂ ਕਰ ਰਹੇ ਹਾਂ ਬਹੁਤ।
ਹੂੰ।
ਹਾਲੇ ਫਿਲਹਾਲ ਅਸੀਂ ਇਲਾਜ ਨਾਲੋਂ ਪਰਹੇਜ਼ ਦੀ ਸਲਾਹ ਜ਼ਿਆਦਾ ਦਿੰਦੇ ਹਾਂ ਵੀ ਠੀਕ ਸਮੇਂ ਬਿਜਾਈ ਦਾ ਹੀ ਕੀਤਾ ਜਾਵੇ।
ਠੀਕ ਹੈ। ਤੋ ਗੁਲਾਬੀ ਸੁੰਡੀ ਤੁਹਾਡੇ ਕਹਿਣ ਦਾ ਮਤਲਬ ਆ ਵੀ ਜੇ ਪਛੇਤੀ ਰੱਖਾਂਗੇ ਤਾਂ ਫਿਰ ਇਹਦੇ ਚਾਂਸਸ ਬਹੁਤ ਘੱਟ ਰਹਿ ਜਾਂਦੇ ਆ ਆਪਣੇ।
ਹਾਂ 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 ਦੇਖੋ, ਸਾਡੇ ਕੋਲ ਬੜੇ ਵਿਕਲਪ ਆ।
ਠੀਕ ਹੈ ਜੀ।
21 ਜਿਹੜਾ ਹੈ ਨਾ ਨਵੰਬਰ ਤੱਕ ਅਸੀਂ ਜਿਹੜੀਆਂ ਵੱਧ ਝਾੜ ਦੇਣ ਵਾਲੀਆਂ ਅਗੇਤੀਆਂ ਕਿਸਮਾਂ ਦੀ ਬਿਜਾਈ ਕਰ ਸਕਦੇ ਹਾਂ, ਉਹਦੇ 'ਚ ਕੋਈ ਚੱਕਰ ਨਹੀਂ 20-21 ਤਰੀਕ ਤੱਕ।
ਹੂੰ। ਹੂੰ। ਹੂੰ।
ਉਸ ਤੋਂ ਬਾਅਦ ਫਿਰ ਇੱਕ ਕਿਸਮ ਸਾਡੇ ਕੋਲ ਦਰਮਿਆਨੀ ਹੈਗੀ ਆ, ਥੋੜ੍ਹਾ ਜਿਹਾ ਝਾੜ ਉਹਦਾ ਘੱਟ ਹੋਏਗਾ, ਝਾੜ ਉਹਦਾ ਵੀ ਬਹੁਤ ਹੈ, ਉਹ ਅਸੀਂ ਨਵੰਬਰ ਸਾਰੇ ਬੀਜ ਸਕਦੇ ਹਾਂ। ਉਹ ਹੈ ਉੱਨਤ 550, ਉਹਦੀ ਬਿਜਾਈ ਕਰ ਸਕਦੇ ਹਾਂ। ਉਸ ਤੋਂ ਬਾਅਦ ਫਿਰ ਕਿਸਮਾਂ ਜਿਹੜੀਆਂ ਪਛੇਤੀਆਂ ਦਸੰਬਰ ਦੇ ਵਿੱਚ ਬੀਜਣੀਆਂ, ਉਹ ਫਿਰ ਪਛੇਤੀਆਂ ਕਿਸਮਾਂ ਹੀ ਬੀਜਣੀਆਂ ਚਾਹੀਦੀਆਂ। ਇਹ ਨਹੀਂ ਕਰਨਾ ਚਾਹੀਦਾ ਵੀ ਅਸੀਂ ਫਿਰ ਵੱਧ ਝਾੜ ਵਾਲੀਆਂ ਕਿਸਮਾਂ ਨੂੰ ਉਸ ਸਮੇਂ 'ਚ ਬੀਜ ਦਈਏ। ਪਹਿਲਾਂ ਉਹਨੇ ਕੋਰੇ ਨੇ ਨੁਕਸਾਨ ਕਰਨਾ, ਉਹ ਤੋਂ ਬਾਅਦ ਫਿਰ ਜਿਹੜਾ ਆ ਠੰਡ ਨੇ ਜਿਹੜਾ ਨੁਕਸਾਨ ਕਰਨਾ ਉਹਦਾ।
ਹੂੰ।
ਅਤੇ ਇਸ ਕਰਕੇ ਜਿਹੜਾ ਸਮਾਂ ਨਿਸ਼ਚਿਤ ਕੀਤਾ ਹੈ ਜਿਹੜੀ ਕਿਸਮ ਵਾਸਤੇ, ਉਸੇ ਸਮੇਂ 'ਚ ਬਿਜਾਈ ਕਰਨੀ ਚਾਹੀਦੀ ਹੈ। ਉਹਦੇ ਨਾਲ ਝਾੜ ਵੀ ਠੀਕ ਰਹੇਗਾ, ਉਹਦੇ ਨਾਲ ਕੀੜਿਆਂ ਤੋਂ ਵੀ ਬਚਾਅ ਰਹੇਗਾ।
ਠੀਕ ਹੈ।
ਹੁਣ ਸਾਨੂੰ ਜਿਹੜਾ ਕੀੜਿਆਂ ਦੇ ਨਾਲ ਨਜਿੱਠਣਾ ਪਏਗਾ। ਗੱਲ ਇਹ ਆ ਵੀ ਕੀੜੇ ਹੁਣ ਹਾਵੀ ਹੋ ਰਹੇ ਨੇ ਬਹੁਤ ਵੱਡੀ ਪੱਧਰ 'ਤੇ ਪੰਜਾਬ ਦੇ ਵਿੱਚ। ਜਿੱਦਾਂ ਜਿੱਦਾਂ ਅਸੀਂ ਸਾਰਾ ਸਾਲ ਹੀ ਫਸਲਾਂ ਖੇਤਾਂ 'ਚ ਖੜ੍ਹੀਆਂ ਰੱਖਦੇ, ਕੋਈ ਨਾ ਫਸਲ ਬੀਜੀ ਜਾਂਦੇ ਹਾਂ, ਉਹ ਇੱਕ ਫਸਲ 'ਤੇ ਜਾਂਦੇ ਆ, ਦੂਜੀ 'ਤੇ ਚੜ੍ਹ ਜਾਂਦੇ ਆ, ਉਹ ਫਸਲ ਵੱਢਦੇ ਆ, ਤੀਜੀ ਅਸੀਂ ਬੀਜ ਦਿੰਦੇ ਹਾਂ, ਉਹਦੇ 'ਤੇ ਚੜ੍ਹ ਜਾਂਦੇ ਆ। ਉਹ ਹੁਣ ਇੱਦਾਂ ਪਏ ਨੁਕਸਾਨ ਬੜਾ ਸਖਤ ਕਰ ਰਹੇ। ਹਾਲਾਂਕਿ ਇਹ ਗੱਲ ਹੈ ਵੱਖਰੀ ਹੈ ਵੀ ਕੀੜੇ ਆਪਣੀ ਲੋੜ ਤਾਂ ਭੁੱਖ ਵਾਸਤੇ ਹੀ, ਆਪਣੀ ਖੁਰਾਕ ਵਾਸਤੇ ਕਰਦੇ ਆ। ਤਾਂ ਅਸੀਂ ਜਿਹੜਾ ਕਰਦੇ ਹਾਂ, ਅਸੀਂ ਆਪਣੀ ਖੁਰਾਕ ਵਾਸਤੇ ਵੀ ਕਰਦੇ ਹਾਂ, ਖੁਰਾਕ ਦੀ ਭੁੱਖ ਆ ਸਾਨੂੰ, ਇੱਕ ਪੈਸੇ ਦੀ ਭੁੱਖ ਆ, ਉਹਦੇ ਵਾਸਤੇ ਕਰਦੇ ਹਾਂ। ਇਹ ਪਈ ਇਹਨੂੰ ਜਿੰਨਾ ਮਰਜ਼ੀ ਜ਼ਹਿਰਾਂ ਸੁੱਟ ਦਿਓ, ਕਰ ਲਓ, ਖੇਤਾਂ 'ਚੋਂ ਕੱਢ ਲਓ।
ਕੀ ਪਰਾਲੀ ਜਿਹੜੀ ਆ ਉਹ ਕਾਰਨ ਵੈਸੇ ਹੈਗੀ ਆ ਇਹਦਾ?
ਨਹੀਂ ਨਹੀਂ, ਪਰਾਲੀ ਨਹੀਂ ਕਰਨ।
ਤੁਸੀਂ ਕਹਿੰਦੇ ਆ ਵੀ ਨਹੀਂ ਹੈਗੀ ਤੁਹਾਡੇ ਹਿਸਾਬ ਨਾਲ। ਤੇ ਜੇ ਆਪਾਂ ਪਰਾਲੀ ਦੇ ਮੁੱਢਾਂ ਨੂੰ ਵੀ ਚਲੋ ਮੰਨ ਲਓ ਅੱਗ ਲਾਉਂਦੇ ਆ, ਕੀ ਉਹਦੇ ਨਾਲ ਵੀ ਹੱਲ ਨਹੀਂ ਹੋਇਆ ਇਹਦਾ?
ਹਾਂ, ਨਹੀਂ ਨਹੀਂ, ਆਪਾਂ ਕਿਤੇ ਕਰ ਲੈਣ, ਮੈਂ ਕਹਿੰਦਾ ਇਹ ਟਰਾਇਲ ਕਰ ਲੈਣ। ਜਾਂ ਤੇ ਆਪਾਂ ਇਹ ਸਾਰੇ ਦਾ ਸਾਰਾ ਹੀ ਰਕਬਾ, ਮੇਰੇ ਖਿਆਲ 90% ਰਕਬੇ ਦੇ ਵਿੱਚ ਸਾੜਦੇ ਆ, ਆਹ ਤਾਂ ਪਤਾ ਲੱਗ ਜਾਂਦਾ ਪਰਾਲੀ ਸਾੜਦਿਆਂ ਦਾ, ਤਾਂ ਖਬਰਾਂ ਪਹੁੰਚ ਜਾਂਦੀਆਂ, ਸਰਕਾਰ ਵੀ ਸਖਤ ਹੋਈ ਹੋਆ, ਬੰਧਨ ਵੀ ਲੱਗੇ ਹੋਏ ਹੈ, ਪਰ ਕਣਕ ਤੇ ਇੱਕੋ ਹੀ ਬੰਦੇ ਨੂੰ ਲਾ ਦੇਣੀ ਆ, ਮੀਲਾਂ ਤੱਕ ਉਹਨੇ ਇਕੱਲੇ ਨੇ ਫਨਾਹ ਕਰ ਦੇਣਾ ਸਭ ਕੁਝ।
ਹੂੰ
ਅੱਛਾ, ਉਹ ਕੀੜੇ ਸੜ ਜਾਂਦੇ ਆ। ਸਿੱਟੀ ਜਿਹੜੀ ਆ ਦੁਸ਼ਮਣ ਆ ਕਣਕ ਦੀ, ਨਦੀਨ, ਉਹ ਸਾਰਾ ਹੀ ਸੜ ਜਾਂਦਾ। ਪਰ ਤੁਸੀਂ ਦੇਖਦੇ ਆ ਸਿੱਟੀ ਦਾ ਫੇਰ ਉਨਾ ਹੀ, ਜਿੰਨੀ ਅੱਗ ਜਿਹੜੀ ਅਸੀਂ ਫਸਲ ਅੱਗ ਲੱਗਣ ਤੋਂ ਬਾਅਦ ਝੋਨੇ ਦੀ ਬੀਜਣੀ ਹੈ ਜਾਂ ਕਣਕ ਦੀ ਬੀਜਣੀ ਆ, ਅਤੇ ਇਹ ਕੀੜਿਆਂ ਦਾ ਵੀ ਉਨਾ ਹੀ ਹਮਲਾ ਹੋਏਗਾ।
ਹੂੰ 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 ਹੂੰ
ਤੋ ਇਸ ਕਰਕੇ ਇਹ ਦੋਸ਼ ਨਹੀਂ ਦੇਣਾ ਚਾਹੀਦਾ ਭਈ ਜਿਹੜਾ ਹੈ ਇਹ ਪਰਾਲੀ ਦੇ ਰਾਹੀਂ ਕੀੜੇ ਆਉਂਦੇ, ਇਹ ਨਹੀਂ।
ਤੋ ਆਪਾਂ ਇਹੀ ਸਲਾਹ ਆ ਹੁਣ ਆਪਣੀ ਵੀ ਥੋੜਾ ਜਿਹਾ ਲੇਟ ਹੀ ਰੱਖੋ ਤੇ ਤੁਸੀਂ ਚੰਗੇ ਰਹੋ,
ਹਾਂ, ਸਭ ਤੋਂ ਜਿਹੜਾ ਨਾ ਹਾਲੇ ਪਰਹੇਜ਼ ਦਾ ਜਿਹੜਾ ਕੰਮ ਆ, ਜਦੋਂ ਤੱਕ ਖੋਜ ਦੇ ਵਿੱਚ ਨਵਾਂ ਕੋਈ ਸਿਫਾਰਿਸ਼ ਨਹੀਂ ਆਉਂਦੀ ਨਾ, ਉਦੋਂ ਤੱਕ ਇਹੀ ਕੀਤਾ ਜਾਵੇ ਭਈ ਇਹਨੂੰ ਲੇਟ ਥੋੜ੍ਹਾ ਬੀਜਿਆ ਜਾਵੇ ਕਣਕ ਨੂੰ।
ਇਲਾਜ ਨਾਲੋਂ ਪਰਹੇਜ਼ ਜੀ।
ਲੇਟ ਵੀ ਉਨਾ ਹੀ ਝਾੜ ਲੈ ਸਕਦੇ, ਬਲਕਿ ਉਹ ਤੋਂ ਵੱਧ ਲੈ ਸਕਦੇ ਹਾਂ, ਕਿਉਂਕਿ ਜਿਹੜੀ ਥੋੜ੍ਹੀ ਠੰਡ 'ਚ ਬੀਜਣੀ ਆ ਉਸ ਕਣਕ ਨੇ ਝਾੜ ਜ਼ਿਆਦਾ ਮਾਰਨਾ ਇਹ ਹੈ।
ਹੂੰ ਝਾੜ ਜ਼ਿਆਦਾ ਮਾਰ।
ਫਿਰ ਪੱਕਣ ਵੇਲੇ ਸ਼ੰਕਾ ਘੱਟ ਜਾਂਦਾ, ਕੋਰੇ 'ਚੋਂ ਲੰਘ ਜਾਂਦੀ ਆ।
ਹੂੰ
ਅਗੇਤੀਆਂ ਕਿਸਮਾਂ ਜਿਹੜੀਆਂ ਪੱਕਣ ਵੇਲੇ ਇਹਨਾਂ ਨੂੰ ਗਰਮੀ ਚਾਹੀਦੀ ਹੈ ਅਤੇ ਬੀਜਣ ਵੇਲੇ ਇਹਨੂੰ ਠੰਡ ਚਾਹੀਦੀ ਹੈ।
ਹੂੰ ਬੀਜਣ ਵੇਲੇ ਠੰਡ ਚਾਹੀਦੀ
ਇਹਨਾਂ ਗੱਲਾਂ ਨੂੰ ਥੋੜ੍ਹਾ ਧਿਆਨ ਵਿੱਚ ਰੱਖਣ ਦੀ ਲੋੜ ਹੈ। ਸੋ ਇਹ ਮੇਰੀਆਂ ਨਹੀਂ ਇਕੱਲੀਆਂ, ਸਾਡੇ ਸਾਇੰਟਿਸਟ ਵੀ ਇਹਨਾਂ ਗੱਲਾਂ ਦੀ ਸੇਧ ਵਿੱਚ ਇਹਨਾਂ ਕਿਸਾਨਾਂ ਨੂੰ ਦੱਸ ਰਹੇ ਨੇ।
ਜੀ। ਦੋਸਤੋ, ਜੇਕਰ ਤੁਹਾਡਾ ਕੋਈ ਵੀ ਇਸ ਮੁਤਲਕ ਸਵਾਲ ਹੋਵੇ, ਤੁਸੀਂ ਕੋਈ ਗੱਲ ਪੁੱਛਣੀ ਚਾਹੋ, ਕਮੈਂਟ ਕਰਕੇ ਪੁੱਛ ਸਕਦੇ ਆ। ਜੇਕਰ ਕਿਸੇ ਦੀ ਬਹੁਤ ਜ਼ਿਆਦਾ ਜ਼ਰੂਰੀ ਜਿਹੜਾ ਪ੍ਰਸ਼ਨ ਹੋਵੇ, ਬਾਪੂ ਜੀ ਨੂੰ ਕਰਨਾ ਚਾਹੁੰਦਾ, ਉਹ ਵੀ ਕਰ ਸਕਦਾ, ਤੁਹਾਡੀ ਗੱਲ ਬਾਪੂ ਜੀ ਨਾਲ ਕਰਾ ਦਿੱਤੀ ਜਾਊਗੀ। ਅਸੀਂ ਤਕਰੀਬਨ ਹਰੇਕ ਵੀਡੀਓ ਦੇ ਵਿੱਚ ਨੰਬਰ ਵੀ ਦਿੰਦੇ ਆ, ਪਰ ਬਾਪੂ ਜੀ ਹੁਣਾਂ ਵਾਲੀ ਵੀਡੀਓ 'ਚ ਅਸੀਂ ਨੰਬਰ ਕਦੇ ਨਹੀਂ ਦਿੱਤਾ। ਉਹਦਾ ਕਾਰਨ ਇਹਨਾਂ ਦੀ ਉਮਰ, ਇਹਨਾਂ ਦੇ ਰੁਝੇਵੇਂ ਨੇ, ਇਹਨਾਂ ਦੀ ਲਾਈਫ ਸਟਾਈਲ ਹੈ। ਬਾਪੂ ਜੀ ਹੁਣੀ ਲਗਭਗ 88 ਸਾਲ ਦੀ ਉਮਰ ਹੈ। ਜਦੋਂ ਵੀ ਇਹਨਾਂ ਨੂੰ ਦੇਖੀਏ, ਇਹ ਰੁੱਝੇ ਹੁੰਦੇ, ਆਪਦੇ ਕੰਮ ਕਰਦੇ ਨੇ, ਫਾਰਮ ਤੇ ਕੰਮ ਕਰਦੇ ਆ ਜਾਂ ਇਹਨਾਂ ਦੇ ਆਪ ਦੀ ਜ਼ਿੰਦਗੀ ਦੇ ਰੁਝੇਵੇਂ। ਜਦੋਂ ਸਮਾਂ ਹੁੰਦਾ ਇਹ ਲਿਖਦੇ ਪੜ੍ਹਦੇ ਨੇ। ਇਸ ਕਰਕੇ ਇਹਨਾਂ ਦੇ ਉਸ ਤਰ੍ਹਾਂ ਦਾ ਸਾਰਾ ਲਾਈਫ ਸਟਾਈਲ ਆ ਤੇ ਮੈਨੂੰ ਨਹੀਂ ਲੱਗਦਾ ਕਿ ਇੱਕ ਇਹੋ ਜਿਹੀ ਮਤਲਬ ਰੁਝੇਵਿਆਂ ਵਾਲੀ ਸ਼ਖਸੀਅਤ, ਜਿਹੜੇ ਬਜ਼ੁਰਗ ਨੇ, ਉਹਨਾਂ ਦੇ ਫੋਨ ਨੰਬਰ ਆਪਾਂ ਜਨਤਕ ਕਰ ਦਈਏ, ਉਹ ਕੋਈ ਬਾਹਲੀ ਸਿਆਣੀ ਗੱਲ ਨਹੀਂ, ਕਿਉਂਕਿ ਲੱਖਾਂ ਲੋਕ ਇਹਨਾਂ ਦੀ ਵੀਡੀਓ ਦੇਖ ਰਹੇ ਆ, ਤਾਂ ਫਿਰ ਉਹ ਲੱਖਾਂ ਦੇ ਵਿੱਚੋਂ ਕੁਛ ਸੈਂਕੜੇ ਤਾਂ ਹੁੰਦੇ ਆ ਤੇ ਫਿਰ ਇਹ ਸਾਰਾ ਦਿਨ ਫੋਨ ਹੀ ਸੁਣਨਗੇ, ਕੰਮ ਨਹੀਂ ਕਰਨਗੇ।
ਬਿਲਕੁਲ।
ਸੋ ਉਹ ਇਹ ਸਾਡੀ ਮਜਬੂਰੀ ਨੂੰ ਸਮਝੋ, ਪਰ ਪਤਾ ਜਿਹੜਾ ਆ ਉਹ ਅਸੀਂ ਹਰ ਵੀਡੀਓ 'ਚ ਇਹਨਾਂ ਦਾ ਦੱਸ ਦਈਦਾ ਆ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਸੋ ਆਪਣੇ ਸਵਾਲ ਜਿਹੜੇ ਆ ਜਾਂ ਆਪਣੇ ਜੋ ਵੀ ਤੁਹਾਡੇ ਮਸਲੇ ਨੇ, ਉਹ ਜ਼ਰੂਰ ਰੱਖ ਲਿਆ ਕਰੋ। ਤੁਸੀਂ ਗੱਲ ਡਾਇਰੈਕਟ ਵੀ ਕਰ ਸਕਦੇ ਆ, ਨਹੀਂ ਤੇ ਕੋਈ ਗੱਲ ਨਹੀਂ, ਤੁਸੀਂ ਸਾਨੂੰ ਦੱਸ ਦਿਓ, ਆਪਾਂ ਇਹਨਾਂ ਨਾਲ ਸੁਝਾਅ ਕਰਕੇ ਤੇ ਤੁਹਾਨੂੰ ਇਹਦਾ ਹੱਲ ਜ਼ਰੂਰ ਦੇ ਦਿਆਂਗੇ। ਬਹੁਤ ਸ਼ੁਕਰੀਆ, ਬਹੁਤ ਧੰਨਵਾਦ। ਵੀਡੀਓ ਨੂੰ ਕਿਸਾਨ ਵੀਰਾਂ ਦੇ ਨਾਲ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਬਾਪੂ ਜੀ, ਤੁਸੀਂ ਵਡਮੁੱਲੇ ਵਿਚਾਰਾਂ ਦੀ ਸਾਂਝ ਪਾਈ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।
ਤੁਹਾਡਾ ਵੀ, ਤੁਹਾਡੇ ਸਰੋਤਿਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।